ਹੈਲੋ ਜੀ, ਸਤਿ ਸ਼੍ਰੀ ਅਕਾਲ। ਆਪਣੇ YouTube channel ਤੇ ਤੁਹਾਡਾ ਸਵਾਗਤ ਹੈ ਤੇ ਅੱਜ ਦਾ ਵਲੌਗ ਸਟਾਰਟ ਕਰਨ ਲੱਗੇ ਆਪਾਂ ਗੱਡੀ ਤੋਂ ਤੇ ਆਪਾਂ ਜਾ ਰਹੇ ਹਾਂ ਬੰਨੇ ਦੇ ਵਿੱਚ। ਜਿਵੇਂ ਤੁਹਾਨੂੰ ਪਤਾ ਹੀ ਆ ਹਨਾ, ਅੱਜ ਹੈਗਾ ਦੂਜਾ ਦਿਨ ਸ਼੍ਰੀ ਅਖੰਡ ਪਾਠ ਸਾਹਿਬ ਜੀ ਦਾ, ਅੱਜ ਦੂਜਾ ਦਿਨ ਹੈਗਾ ਤੇ ਅੱਜ ਚੱਲੇ ਆ ਆਪਾਂ। ਹੁਣ ਅੱਜ ਅਸੀਂ ਥੋੜਾ ਜਿਹਾ ਲੇਟ ਹੋ ਗਏ ਹਨਾ, ਅੱਜ ਅਸੀਂ ਲੇਟ ਹੋ ਗਏ ਤੇ ਆਪਾਂ ਚੱਲਦੇ ਹਾਂ ਹੁਣ ਬੰਨੇ 'ਚ ਜਾ ਕੇ ਮਿਲਦੇ ਆਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵੈਸੇ ਤਾਂ ਅੱਜ ਉੱਥੇ ਕੱਢਣੀਆਂ ਸੀਗੀਆਂ ਜਲੇਬੀਆਂ, ਕੱਢੀ ਜਾਂਦੇ ਸੀਗੇ। ਅੱਜ ਤਾਂ ਕੰਮ ਥੋੜਾ ਜਿਹਾ ਜ਼ਿਆਦਾ ਸੀਗਾ, ਅੱਜ ਅਸੀਂ ਪਰ ਲੇਟ ਹੋ ਗਏ। ਮੰਮੀ ਹੋਰੇ ਤਾਂ ਪਰ ਵਗ ਗਏ, ਅੱਜ ਮੰਮੀ ਹੋਰੇ ਪਹਿਲਾਂ ਵਗ ਗਏ।
ਅੱਜ ਆਪਣੇ ਚਾਚੇ ਕਿਆਂ ਨੇ ਜਲੇਬੀਆਂ ਕੱਢੀਆਂ ਨੇ ਉੱਥੇ,
ਅੱਜ ਚਾਚੀ ਕਹਿੰਦੇ ਜਲੇਬੀਆਂ ਕੱਢੀਆਂ ਨੇ ਉੱਥੇ। ਮੰਮੀ ਹੋਰੇ ਤਾਂ ਪਹਿਲਾਂ ਵਗ ਗਏ ਸੀਗੇ, ਭੂਆ ਵੀ ਬਾਗੀ ਪਹਿਲਾਂ, ਮੰਮੀ ਬਾਗੀ, ਤੇ ਅਸੀਂ ਅੱਜ ਪਿੱਛੋਂ ਜਾ ਰਹੇ ਆਂਗੇ।
ਅਸੀਂ ਲੇਟ ਹੋ ਗਏ ਅੱਜ।
ਨਹੀਂ, ਪਹਿਲਾਂ ਅਸੀਂ ਜਾਂਦੇ ਹੁੰਦੇ, ਮੰਮੀ ਹੋਰੇ ਪਿੱਛੋਂ ਜਾ, ਬਸ ਮਤਲਬ ਕੋਈ ਵੀ ਘਰ ਦਾ ਪਹਿਲਾਂ ਇੱਕ ਜਾਣਾ ਵਗ ਹੀ ਜਾਂਦਾ ਹੁੰਦਾ। ਵੀ ਅੱਜ ਮੰਮੀ ਹੋਰੇ ਵਗ ਗਏ। ਕੀ ਹੋ ਗਿਆ ਰਵਨੀਤ? ਤੇ ਓਕੇ ਜੀ, ਮਿਲਦੇ ਹੁਣ ਆਪਾਂ ਜਾ ਕੇ। ਦੇਖੋ ਕਈ ਵਾਰੀ ਐਂ ਵੀ ਹੋ ਜਾਂਦਾ, ਜਿਹੜੀ ਗੱਡੀ ਸੀ ਆਪਣੀ ਉਹ ਲੈ ਕੇ ਬਾਈ ਹੋਰੇ ਤੇ ਸਾਨੂੰ ਫੜਾ ਕੇ ਰੇੜਾ ਰਾਹ ਦੇ ਵਿੱਚ। ਇੱਥੇ ਉਹ ਤਾਂ ਪਹੁੰਚ ਗਏ ਸੀ ਵੈਸੇ, ਇੱਥੇ ਪਹੀ ਮੁੜਨਾ ਸੀ, ਇੱਥੇ ਸਾਨੂੰ ਰੇੜਾ ਫੜਾਤਾ ਉਹਨਾਂ ਨੇ। ਕਹਿੰਦੇ ਗੱਡੀ ਸਾਨੂੰ ਦੋ, ਅਸੀਂ ਸਕੂਲ 'ਚ ਜਾ ਕੇ ਆਉਣਾ ਬੱਚਿਆਂ ਦੇ। ਕਹਿੰਦੇ ਤੁਸੀਂ ਰੇੜੇ ਤੇ ਜਾਓ। ਕੀ ਹੋ ਗਿਆ? ਬਹੁਤ ਬੁਰੀ ਹੋਈ ਬਈ,
ਹੋਰ ਐਂ ਵੀ ਹੋ ਜਾਂਦਾ, ਗੱਡੀ ਲੈ ਕੇ ਖੋ ਕੇ ਲੈ
ਐ ਵੀ ਹੋ ਜਾਂਦਾ। ਲੈ ਦੱਸੋ, ਗੱਡੀ ਖੋ ਕੇ ਲੈ ਗਏ ਰਾਹ 'ਚ, ਡਾਕਾ ਪੈ ਗਿਆ ਗੱਡੀ ਤੇ। ਕਹਿੰਦੇ ਫੜਾਓ ਇੱਧਰ, ਕਹਿੰਦੇ ਤੁਸੀਂ ਜਾਓ ਇੱਥੇ। ਪਹਿਲੀ ਵਾਰੀ ਬੈਠੇ ਕਿਵੇਂ ਜੇ ਲੱਗਦਾ,
ਆ ਨਜ਼ਾਰਾ ਆਉਂਦਾ ਨਾ ਇੱਥੇ ਵੀ, ਇਹਦੇ ਵਧੀਆ ਹਵਾ ਲੱਗਦੀ ਆ ਜੀ।
ਖੜਕਾ ਹੀ ਵਾਲਾ ਹੁੰਦਾ।
ਲਓ ਜੀ, ਆਪਾਂ ਪਹੁੰਚ ਚੁੱਕੇ ਆ ਤੇ ਪੀਤੂ ਵੀ ਮੱਥਾ ਟੇਕਣ ਆ ਗਿਆ। ਮੱਥਾ ਟੇਕਣ ਆ ਗਿਆ ਵੀ ਤੂੰ ਇਹ ਹੈਂ?
ਸੈਂਡਲ ਪਾ ਕੇ ਆ ਗਈ, ਪਰ ਆ ਵਗ ਜਾ।
ਨਾ ਪੁੱਤ, ਇੱਧਰ ਸੈਂਡਲ ਪਾ ਕੇ ਨਹੀਂ ਆਉਂਦੇ ਹੁੰਦੇ ਉਰੇ, ਚਲੋ ਉੱਧਰ। ਉੱਥੇ ਵੀ ਮਹਾਰਾਜ ਦੇ ਸਰੂਪ ਮੂਹਰੇ ਵੀ ਮੱਥਾ ਟੇਕ ਲਿਆ ਆਪਾਂ ਤੇ ਹੁਣ ਆਪਾਂ ਉੱਧਰ ਚੱਲ ਕੇ ਦਿਖਾਉਂਦੇ ਤੁਹਾਨੂੰ। ਲਓ ਜੀ, ਤੁਸੀਂ ਵੀ ਦਰਸ਼ਨ ਕਰੋ ਸਵੇਰੇ ਸਵੇਰੇ। ਮੱਥਾ ਆਪਾਂ ਟੇਕ ਲਿਆ, ਹੁਣ ਉੱਧਰ ਚੱਲਦੇ ਆ ਲੰਗਰ ਹਾਲ ਕੰਨੀ। ਲਓ ਜੀ, ਆਉਣ ਸਾਰ ਜਲੇਬੀਆਂ ਨੂੰ ਸਵਾਦ ਨੇ ਨਾ।
ਗਰਮ ਨੇ।
ਗਰਮ ਗਰਮ ਜਲੇਬੀਆਂ।
ਐ ਤੈਨੂੰ ਤਾਂ ਬੈਠਣਾ ਵੀ ਨਾ।
ਹੂੰ
ਉਹ ਤਾਂ ਉੱਥੇ ਫਿਰਦੀ ਆ, ਸਿਰ ਤੋਂ ਤਾਂ ਉੱਥੇ ਫਿਰਦੀ ਆ।
ਸਵਾਦ ਨੇ ਨਾ। ਮੰਮੀ ਚਾਹ। ਲਓ ਜੀ, ਇੱਥੇ ਬਣ ਰਹੀਆਂ ਨੇ ਜਲੇਬੀਆਂ।
ਅਸੀਂ ਲੇਟ ਹੋ ਗਏ ਥੋੜਾ ਜਿਹਾ, ਜਲੇਬੀਆਂ ਕੱਢ ਚੁੱਕੇ ਨੇ, ਥੋੜ੍ਹੇ ਥੋੜ੍ਹੇ ਰਹਿ ਗਈਆਂ।
ਇਹਨੇ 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 ਲੈ ਗਏ।
ਲੱਪੀ ਮੈਂ ਲਿਆ ਬਾਈ ਬਣ ਕੇ ਚਾਹ, ਤੇਰੀ ਵੀਡੀਓ ਬਣ ਗਈ।
ਤੈਨੂੰ ਕਿਹਾ ਸਾਡੇ ਵਾਲੇ ਖਾਤੇ 'ਚ ਲਿਖੀ ਗਏ, ਕਿਤੇ ਬੰਦੇ ਵਾਲੇ 'ਚ ਲਿਖੀ ਜਾਵੇ ਸਮਾਨ।
ਲਓ ਜੀ, ਸਵੇਰੇ ਆਪਾਂ ਬਲੌਗ ਬਣਾਇਆ ਨਹੀਂ ਸੀ। ਆਉਂਦਾ ਪਿੰਦਾ?
ਆਉਂਦਾ।
ਹਾਂ।
ਉਹ ਤੋਂ ਗੁੱਲ ਮੇਖਾ ਲਿਆ ਚੰਗਾ।
ਚੰਗਾ।
ਗੁੱਲ ਮੇਖਾ ਲਿਆ ਤੇ ਥੋੜਾ ਦਲ ਹੈਗਾ ਆਪਣੇ ਕੋਲੇ, ਗੁੱਲ ਮੇਖਾ ਵਧੀਆ ਲਿਆ, ਉੱਥੇ ਲਾ ਦਾਂਗੇ। ਤਾਰ ਵੀ ਲਿਆ ਉਹ ਬੰਨਣ ਨੂੰ ਲੋਹੇ ਦੀ, ਪਾਟਣ ਤੋਂ ਬਚਾ ਕੇ ਚੰਗਾ।
ਤੇ ਸਵੇਰੇ ਨਾ ਆਪਾਂ ਬਲੌਗ ਘੱਟ ਬਣਾਇਆ ਮੈਂ, ਤੇ ਥੋੜ੍ਹਾ ਜਿਹਾ ਕੰਮ ਧੰਦਾ ਸੀਗਾ, ਕੰਮ ਧੰਦਾ ਕਰਦੇ ਰਹੇ, ਉਸ ਕਰਕੇ ਬਣਾਇਆ ਨਹੀਂ ਹੈਗਾ।
ਅਨਾਥ ਕੋ ਅਨਾਥ, ਮਹਾ ਭਉ ਜਲ ਮਾਹੇ ਤੁਲ ਹੋ ਜਾ ਜੋ ਲਖੀਐ ਮਾਤ, ਦੂਜੇ ਨਾਮ ਬਿਰਮਲ ਧਨ ਥਾਤ।
ਤੇ ਡੈਡੀ ਗੱਡੀ ਲੈ ਗਏ ਸੀਗੇ ਦੁਪਹਿਰੇ, ਭੈਣ ਨੂੰ ਲੈਣ ਵਾਗੇ ਸੀਗੇ, ਆਪਣੀ ਭੈਣ ਆਈ ਆ, ਸ਼ਾਮ ਨੂੰ ਮਿਲਿਆਵਾਂਗੇ।
ਕਰੁਣਾ ਕਾਰਨ ਦੁਖ ਨਿਵਾਰਾ ਦੇ ਕਰ ਰਾਖੈ ਹਾਥ ਰਾ।
ਤੇ
ਸਾਧ ਸੰਗਤ ਗੁਣ ਉਚਾਰਣਾ, ਹਰ ਨਾਮੈ ਅੰਮ੍ਰਿਤ ਪਾਤ।
ਛੁੱਟੀਆਂ ਸੀ ਭਾਣਜੇ ਨੂੰ 2 ਦਿਨ, ਤੇ ਕੱਲ੍ਹ ਨੂੰ ਤੇ ਅੱਜ ਤਾਂ ਗਿਆ ਸੀਗਾ 3 ਵਜੇ ਤੋਂ ਬਾਅਦ ਲੈ ਕੇ ਆਇਆ ਡੈਡੀ।
ਕਰੋ ਕਿਰਪਾ ਮੋਰਾ ਮਾਧੋ, ਨਾਨਕ ਜੀਵ ਦਾਤ।
ਤੇ ਹੁਣ ਇੱਥੇ ਟੈਂਟ ਦਾ ਚੱਲ ਹੀ ਜਾਂਦਾ ਕੰਮ,
ਮਾਰੂ ਅੰਜਲੀ ਮਹੱਲਾ ਪੰਜਵਾ। ਕਰ ਸਤ ਬਾਇ ਏਕ ਓੰਕਾਰ ਸਤਿਗੁਰ ਪ੍ਰਸਾਦਿ।
ਪਾਠ ਚੱਲ ਰਿਹਾ ਤੇ ਬਹੁਤ ਸੋਹਣਾ ਲੱਗਦਾ ਹਨਾ। ਇਸ ਵੇਲੇ ਦੇਖੋ ਦਿਨ ਖੜਿਆ ਬਹੁਤ।
ਸੰਜੋਗ ਜਗਤ ਰਹੀ ਹੁਆ, ਪੰਚ ਧਾਤ ਗਰਭ ਕਲਾ ਕੀਆ।
ਤੇ ਹੁਣ ਆਪਾਂ ਬੈਨਰ ਬਣਵਾਇਆ ਇੱਕ, ਸਾਰੇ ਵਿਹੜੇ ਨੇ ਰਲ ਕੇ ਫੋਟੋਆਂ ਲਾਈਆਂ ਨੇ, ਤੇ ਉਹ ਲੈ ਕੇ ਆਵਾਂਗੇ ਚੱਕ ਕੇ।
ਸਾਹੇ ਕੇ ਫਰਮਾਇ ਨਾ ਜੀ, ਦੇਹੀ ਵਿੱਚ ਜੀਵ ਨਾਇ ਪਿਆ। ਮਿੱਠੇ ਅਗਨ ਪਕੈ ਪਰਹਾਰੀ, ਰਗ ਮੁਖ ਮਹੰਗ ਬਾਰੀ।
ਟਰੈਕਟਰ ਦੇ ਬਾੜ ਦੂਰ ਪੈ ਜਾਂਦੀ ਆ, ਉਖਲੀਆਂ ਵਾਲੀਆਂ ਨੇ, ਰੇੜਾ ਲੈ ਕੇ ਚੱਲਾਂਗੇ, ਰੇੜੇ ਨੂੰ ਆ ਜਾਂਦੇ ਫਿਰ ਚੱਲਦੇ ਹਾਂ ਆਪਾਂ ਵਾਸਤੇ ਨਾ।
ਸਾਫੇ ਥਾਪ ਸਮਾਲਾ ਸੋ ਹਿਲਾਇ ਲਿਆ।
ਇਸ ਵਾਰ ਤੁਹਾਨੂੰ ਦੱਸਿਆ ਸੀ ਵੀ ਗਰਮੀ ਆ, ਜਿਨ੍ਹਾਂ ਨੇ ਪਿਛਲੇ ਵਲੋਗ ਦੇਖਿਆ ਜਾ ਕੇ ਦੇਖ ਲਿਓ, ਠੰਡ ਸੀ ਪਿਛਲੇ ਵਲੋਗਾਂ 'ਚ, ਦੇਖ ਲਿਓ ਜਾ ਕੇ ਤੁਸੀਂ, ਉਹ 'ਚ ਪਤਾ ਲੱਗ ਜੂਗਾ ਤੁਹਾਨੂੰ।
ਜਿਸੋਂ ਗਰਭ ਨਿਕਲਿਆ ਆਏ, ਕ੍ਰਿਸ਼ਨ ਚਲਿਆ। ਨਾਹੀ ਲੈ ਪਟਾਈਐ ਰਹਿ ਨਜ ਕੋਈ ਨਾਇ ਪਾਇਆ।
ਇਸ ਕਰਕੇ ਸਾਨੂੰ ਇਸ ਵਾਰ ਟੈਂਟ ਲਾਉਣਾ ਪੈ ਗਿਆ।
ਮਿਹਰ ਖੇਲਈ ਆਪੇ ਦੀ ਕੰਤੈ ਤਬ ਤੁਧ ਕੇ ਥਾਪਈ।
ਤੇ ਲੰਗਰ ਅਸੀਂ 2 ਦਿਨ ਹੋ ਗਏ ਸਾਨੂੰ ਛਕਦਿਆਂ ਨੂੰ ਬਹਿ ਕੇ ਉਰੇ, ਪਤਾ ਲੱਗਦਾ ਵੀ ਗਰਮੀ ਆ।
ਜਨਮ ਪਦਾਰਥ ਜਨ ਚਲਿਆ, ਨਾਨਕ ਆਥ ਪਰਵਾਨ ਪਿਆ।
ਤੇ ਉੱਪਰ ਉੱਪਰ ਸੱਤ ਲਾਵਾਂਗੇ ਇਕੱਲੀ, ਸਾਈਡਾਂ ਤੇ ਚਲੋ ਹਵਾ ਚੱਲੂਗੀ ਆਲੇ ਦੁਆਲੇ ਹਨਾ।
ਮਾਰੂ ਮਹੱਲਾ ਪੰਜਵਾ।
ਉਸ ਕਰਕੇ
ਸਦ ਨਵਾਈ ਭੈ ਪਾਈ, ਇਕ ਸੁਹਾਈ ਰਾਮ ਹੀ।
ਟੈਂਟ ਲਾ ਰਹੇ ਹਾਂ ਸਵੇਰ ਵਾਸਤੇ। ਸਵੇਰੇ ਆਪਣਾ ਅਖੰਡ ਪਾਠ ਸਾਹਿਬ ਦਾ ਭੋਗ ਪੈਣਾ ਤੇ ਰਿਸ਼ਤੇਦਾਰ ਸਾਰੇ ਪਹੁੰਚ ਰਹੇ ਨੇ ਹੌਲੀ ਹੌਲੀ, ਬੱਚੇ ਖੇਡ ਰਹੇ ਨੇ ਸਾਰੇ।
ਕੀਤਾ ਜਿਸ ਹੋ ਬਾਬਾ ਪਾਮਲ ਤੋਬਾ ਸੋ ਹੋ ਪ੍ਰਮਾਨੀ। ਤਦੁ ਜਟੇ ਵਾਸੀ ਸਰਬਨ ਵਾਸੀ ਐਸੋ ਥਰ ਲਤ ਨਹੀਂ।
ਤੇ ਹੁਣ ਚੱਲਦੇ ਹਾਂ ਆਪਾਂ। ਲਓ ਜੀ ਦੇਖੋ, ਆਹ ਫਲੈਕਸ ਬਣਵਾਈ ਆਪਾਂ ਅਮਨ ਤੋਂ, ਬਾਈ ਤੋਂ। ਆਪਣੀ ਫੋਟੋ ਦਿਖਾਵਾਂ ਤੁਹਾਨੂੰ, ਉਹ ਬਈ ਆਪਣੀ ਫੋਟੋ। ਹੁਣ ਆਪਾਂ ਜਾ ਕੇ ਲਾਉਣਾ ਹੈ, ਪਹਿਲਾਂ ਤਾਂ ਲੇਟ ਹੋ ਗਏ ਆਪਾਂ, ਪਹਿਲਾਂ 2 ਦਿਨ ਪਹਿਲਾਂ ਲਾਉਣਾ ਸੀ, ਇਹ ਲੇਟ ਹੋ ਗਏ ਆਪਾਂ। ਬਾਈ ਨਾਲ ਕਨੈਕਟ ਕਰ ਲਿਓ ਜੇ ਭੀਖੀ ਦਾ ਲੋਕਲ ਬੰਦਾ ਹੁੰਦਾ ਕਈ ਵਾਰ। ਤੇ ਹੁਣ ਆਪਾਂ ਰੇੜੇ ਤੇ ਆਏ ਸੀ ਲੈਣ, ਚੱਲਦੇ ਹਾਂ ਲੈ ਕੇ, ਫਿਰ ਉੱਥੇ ਲਾਵਾਂਗੇ, ਫਿੱਟ ਕਰਾਂਗੇ।
ਲਓ ਜੀ, ਫਲੈਕਸ ਆਪਾਂ ਚੱਕ ਲਿਆ ਇਹ ਦੇਖੋ। ਤੇ ਹੁਣ ਆਪਾਂ ਦੇਖਦੇ ਆਂ ਕਿੱਥੇ ਫਿੱਟ ਕਰਨੀ ਆ, ਸਵੇਰੇ ਕਰਨਗੇ ਜਾਂ ਹੁਣ ਕਰਨਗੇ। ਉਹ ਦੇਖੋ ਕਿੰਨੀ ਵਧੀਆ ਲੱਗਦੀ ਆ ਜਗ੍ਹਾ। ਦਰਖਤਾਂ ਕਰਕੇ ਨਾ ਦਿਸ ਘੱਟ ਰਿਹਾ ਦੀਪਮਾਲਾ, ਤੇ ਆਹ ਪਹੀ ਜਾਂਦੀ ਆ ਸਾਰੀ। ਦਿਖਾਇਆ ਸੀ ਤੁਹਾਨੂੰ ਫਲੈਕਸ ਆਪਾਂ ਬਣਵਾ ਲਿਆ, ਉੱਥੇ ਜਾ ਕੇ ਦਿਖਾਵਾਂਗੇ ਤੁਹਾਨੂੰ ਕਿੱਥੇ ਟੰਗਣੀ ਆ ਕਿੱਥੇ ਨਹੀਂ ਟੰਗਣੀ, ਹਨਾ। ਤੇ ਚੱਲਦੇ ਆ ਉੱਥੇ ਆਪਾਂ, ਉੱਪਰ ਦੀ ਆਉਣਾ ਪੈਂਦਾ ਹੈ। ਕਿਵੇਂ ਲੱਗਿਆ ਦੱਸੋ?
ਵਧੀਆ, ਬਹੁਤ ਵਧੀਆ, ਬਹੁਤ ਸੋਹਣਾ।
ਵਧੀਆ। ਲਓ ਜੀ, ਇੱਧਰ ਹੋ ਜਾਓ ਪੁੱਤ, ਮਾੜਾ ਜਿਹਾ ਵਲੌਗ ਬਣਾ ਲੈਣ ਦੋ।
ਬਣਾ ਲਓ।
ਲਓ ਮਿੱਤਰੋ,
ਹੈਲੋ।
ਬਣਾ ਲਿਆਂਦੀ ਫਲੈਕਸ ਆਪਾਂ। ਤੇ ਆਪਣੀ ਫੋਟੋ ਦੱਸਿਓ ਕਿੱਥੇ ਆ ਕਮੈਂਟ ਕਰਕੇ। ਆਹ ਸੀ ਆਪਣੀ ਫੋਟੋ, ਆਹ ਸੀ Sandeep Chahal. ਹਨੇਰਾ ਪੈਂਦਾ ਇੱਧਰ ਦੇਖ। ਆਹ ਆਪਣੇ ਭਰਾ ਦੀ ਫੋਟੋ ਆ, ਵੱਡਾ ਭਰਾ ਆਪਣਾ ਇਹ ਸਕਾ। ਲਓ ਜੀ, ਦੱਸਿਓ ਕਮੈਂਟ ਕਰਕੇ ਕਿਵੇਂ ਲੱਗੀ ਮਿੱਤਰੋ। ਤੇ ਆਪਾਂ ਪਹੁੰਚ ਗਏ ਆ, ਦੇਖੋ ਆਲਾ ਦਾਲਾ ਲੰਗਰ ਪਕਾ ਰਹੀਆਂ ਨੇ ਬੁੜੀਆਂ, ਇੱਧਰ ਕਥਾ ਹੋ ਰਹੀ ਆ, ਇੱਧਰ ਭਾਂਡਿਆਂ ਦੀ ਸੇਵਾ ਹੋ ਰਹੀ ਆ। ਬੱਚੇ ਸਾਰੇ ਆਲੇ ਦਾਲੇ ਹੋ ਗਏ। ਕਿਹਦੀ ਕਿਹਦੀ ਫੋਟੋ ਆਏ ਚ ਓਏ ਤੁਹਾਡੀ? ਤੁਹਾਡੇ ਕਿਹਦੀ ਕਿਹਦੀ ਫੋਟੋ ਆਏ ਚ?
ਮੇਰੀ।
ਇਹਦੀ ਆ ਨਾ, ਉਹਦੀ ਆ ਇਕੱਲੇ ਦੀ।
ਫਤਿਹ ਦੀ ਹੈ।
ਫਤਿਹ ਦੀ ਵੀ ਹੈਗੀ ਆ।
ਲਵਾਈ ਲਵਾਉਣੀ ਦਿੱਤੀ ਸੀ ਲਾਡੀ ਆ ਫੋਟੋ। ਹੋਰ ਲਵਾਉਣੀ ਦਿੱਤੀ ਆ ਲਾਲ ਦੀ ਸ਼ਰਟ ਵਾਲਾ। ਉਹੀ ਪੈਸੇ ਦੇ ਦੇ।
ਤੇ ਬੁੜੀਆਂ ਨੂੰ ਅੱਜ ਬਾਬਾ ਲਿਆਇਆ ਸੀ ਬੰਤਾ। ਪਹਿਲਾਂ ਆਪਾਂ ਗਿਆ ਸੀ ਮੈਂ ਜਦੋਂ ਫਲੈਕਸ ਲੈ ਕੇ, ਮੈਂ ਕਿਹਾ ਚੱਲ ਪਹਿਲਾਂ ਗੇੜਾ ਆਪਾਂ ਬੁੜੀਆਂ ਦਾ ਲਾ ਦਾਂਗੇ। ਜਦੋਂ ਫੋਨ ਕਰਕੇ ਪੁੱਛਿਆ ਚਾਚੇ ਕੇ ਘਰੇ, ਉਹ ਕਹਿੰਦੇ ਬੰਤੇ ਬਾਬੇ ਨੇ ਟਰੈਕਟਰ ਕੱਢ ਲਿਆ ਤੇ ਬੰਤਾ ਬਾਬਾ ਟਰੈਕਟਰ ਤੇ ਲਿਆਇਆ ਬੁੜੀਆਂ ਨੂੰ ਅੱਜ। ਚਲੋ ਹੁਣ ਉੱਧਰ ਦਿਖਾਉਣੇ ਆ ਤੁਹਾਨੂੰ, ਕਥਾ ਹੋਈ ਜਾਂਦੀ ਆ।
ਆਪ ਜੋ ਸ਼ੰਕਰ ਜੋ
ਲਓ ਜੀ, ਆਰਤੀ ਹੋਈ ਜਾਂਦੀ ਆ। ਤੁਹਾਡੇ ਵੀ ਕਰਾ ਦਈਏ ਦਰਸ਼ਨ।
ਕਹਿਣ ਸੁਣਨ ਕੀ ਬਾਤ ਨਹੀਂ, ਸ਼ਰਨ ਪਰੇ ਕੀ ਲਾਜ।
ਐਸਾ ਭੂਲ ਬਗਾੜਿਓ ਨਾ ਕਰ ਮੈਲਾ ਚੀਤ।
ਸਾਹਿਬ ਗੋਲਾ ਲੋੜੀਐ, ਨਫਰ ਬਗਾੜੇ ਨੀਤ।
ਔਗਣ ਹਰੇ ਕੀ ਬੇਨਤੀ ਸੁਣਿਓ ਗਰੀਬ ਨਵਾਜ।
ਜੇ ਹੋ ਪੂਤ ਕਪੂਤ ਹੋ, ਬਹੁੜ ਪਿਤਾ ਕੋ ਲਾਜ।
ਧਨ ਰਾਜਾ ਜਨਕ
ਹੈ ਜਨ ਸਿਮਰਨ ਕੀਓ ਬਵੇਕ, ਏਕ ਘੜੀ ਕੇ ਸਿਮਰਨੇ ਪਾਪੀ ਤਰੇ ਅਨੇਕ।
ਐਸਾ ਸਿਮਰਨ ਜਾਣ ਕੇ ਸੰਤਾਂ
ਪਕੜੀ ਟੇਕ। ਨਾਨਕ ਸਿਮਰਨ ਵਿਛੜੋ ਘੜੀ ਨ ਏਕ।
ਸਾਰ ਹੈ, ਕਬੀਰ ਸੇਵਾ ਕੋ ਦੋਇ ਭਲੇ, ਏਕ ਸੰਤ ਏਕ ਰਾਮ। ਰਾਮ ਜਲਾਤਾ ਮੁਕਤ ਕੋ
ਸੰਤ ਜਪਾਵੈ ਨਾਮ।
ਸਗਲ ਦੁਆਰ ਕੋ ਛਾੜ ਕੇ ਗਇਓ ਤੁਹਾਰੋ ਦੁਆਰ।
ਵਾਹੇ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ।
ਨਰ ਸੁਖ ਮਿਲਦੇ ਨਰ ਸੋਭਾ ਤੇਰਾ ਗੁਰ ਐਸਾ ਤੇਰਾ ਦਰ ਐਸਾ, ਨਰ ਸੁਖ ਮਿਲ ਗਏ ਨਰ ਸੋਭਾ ਤੇਰਾ ਦਰ ਐਸਾ, ਤੇਰਾ ਦਰ ਐਸਾ।
ਉਧਰ ਲੰਗਰ ਦੀਆਂ ਤਿਆਰੀਆਂ ਹੋ ਰਹੀਆਂ ਨੇ, ਉਧਰ ਵੀ ਤੁਹਾਨੂੰ ਦਿਖਾਈ ਦਿੰਨੇ ਆ ਚੱਲ ਕੇ। ਦੇਖੋ ਜੀ, ਭੂਆ ਹੋਰੇ ਬੈਠੇ ਆ ਇੱਧਰ ਸਾਰੇ, ਤੇ ਭੂਆ ਹੋਰੀਆਂ ਅੱਜ ਸਾਰੀਆਂ ਆ ਗਈਆਂ, ਜਿੰਨੀਆਂ ਆਪਣੀਆਂ ਸਾਰੀਆਂ ਸਕੇ ਸੰਬੰਧੇ ਕੁੜੀਆਂ ਨੇ ਸਾਰੀਆਂ ਆ ਗਈਆਂ ਅੱਜ।
ਐਸਾ ਤੇਰਾ ਦਰ ਐਸਾ, ਸੁਖ ਮਿਲ ਗਏ ਨਰ ਸੋਭਾ ਤੇਰਾ ਦਰ ਐਸਾ, ਤੇਰਾ ਦਰ।
ਫਲੈਕਸ ਲਾ ਰਿਹਾ ਉੱਥੇ। ਲਓ ਜੀ, ਪਹਿਲਾਂ ਰਾਹ ਤੇ ਸਲਾਹ ਸੀ ਲਾਉਣ ਦੀ। ਹਾਂ ਪੁੱਤ, ਹਾਂ
ਵੇਖਦਾ ਇਹਦਾ ਤਾਂ ਉਹ ਤਾਂ ਨਹੀਂ
ਹਾਂ, ਤੇ ਇਹ ਵੈਸੇ ਲਾਉਂਦੇ ਹੁੰਦੇ ਆ ਪੁੱਤ ਜੀ ਆਇਆਂ ਨੂੰ, ਜੋ ਆਪਣੇ ਕੋਈ ਆਊਗਾ ਨਾ ਕੱਲ ਨੂੰ ਮੱਥਾ ਟੇਕਣ ਹਨਾ, ਉਹਨਾਂ ਵਾਸਤੇ welcome
ਇਹ ਨਹੀਂ ਗਲੀ ਦਾ ਇਹਦੇ ਯਾਰ
ਅਕਾਲੀ ਪਰਿਵਾਰ ਵੱਲੋਂ।
ਜ਼ਰੂਰ ਪਿਆਰ ਹੈ।
ਇੱਥੇ ਹੀ ਟੰਗਣ ਦੀ ਸਲਾਹ ਆ ਗਈ ਫਿਰ। ਇੱਥੇ ਹੀ ਲਾਏਗਾ ਕਾਲੇ ਫਿਰ? ਇੱਥੇ ਹੀ ਲਾਏਗਾ?
ਮੈਂ ਉਹ ਤਾਂ ਹੈ ਨਹੀਂ ਸਰਾਖ ਜੇ ਮੋਰੇ ਜੇ ਸਰਾਖ ਤਾਂ ਹੈ ਨਹੀਂ ਇਹਦੇ।
ਉਹ ਚ ਉਹਦਾ ਕਰਨੇ ਪੈਣਗੇ, ਉਹਦਾ ਐਂਡ ਤੇ ਜਮਾ ਇੱਥੇ ਕਿੱਲੀ ਇੱਥੇ ਕਰਨੇ ਪੈਣਗੇ।
ਇਹਦੇ ਇਹਦੇ ਨਾਲ
ਆ ਦੇਖ ਇੱਥੇ, ਹਾਂ ਉਹਦੇ ਚਾਰ ਮੇਖਾਂ ਪਈਆਂ ਨੇ ਚੱਲ ਰੇੜੇ ਦੇ ਰੇੜੇ ਦੇ ਜਿਹੜੇ ਸ਼ੀਟ ਦੇ ਵਿਚਾਲੇ ਆ ਲੱਕੜ ਵਾਲਾ।
ਕਿਹੜਾ ਉਹਦੇ ਯਾਰ ਬਾਅਦ ਚ ਲਾਵਾਂਗੇ ਨਾ। ਆਓ ਪਈਆਂ ਨੇ।
ਇੱਧਰ ਓਏ ਪੁੱਤ ਓਏ,
ਹਾਂਜੀ
ਇੱਥੇ ਹੀ ਟੰਗਣਾ ਨੇ ਕਹਿੰਦੇ, ਫਿਰ ਉੱਥੇ ਵੱਡਾ ਬਾਹਲਾ ਟੰਗਿਆ ਨਹੀਂ ਆਣਾ, ਦਰਖਤ ਤੇ ਤਾਂ ਕਿਸੇ ਲੋਟ ਨਹੀਂ ਆਉਂਦਾ, ਇਹ ਕੰਧ ਤੇ ਹੀ ਲੋਟ ਆਊਗਾ। ਚਲੋ ਇੱਥੇ ਲੰਗਰ ਸਾਹਮਣੇ ਆਪਣਾ। ਹਾਂ ਵੀ ਇੱਥੇ ਆਪਣਾ ਲੰਗਰ ਸਾਹਮਣੇ ਆਗਾ, ਇੱਥੇ ਹੀ ਲੋਟ ਆ ਜਾਊਗਾ ਸਹੀ।
ਗੁਨੀ ਓਏ ਗੁਨੀ, ਓ ਗੁਨੀ ਆ ਤੇਰੀ ਮੰਮੀ ਨਾਲ
ਬਾਹਲੇ ਖਰਾਬ ਨੇ ਜਵਾਕ ਜੀ। ਇਹ ਆਪਣਾ ਭਤੀਜਾ ਸਕਾ ਹੈਰੀ।
ਹੁਣ ਉਰੀ ਰਹੇਗਾ ਪੁੱਤ।
ਤੇ
ਯਾਰ
ਬਾਕੀ ਆਰਤੀ 'ਚ ਬੈਠੇ ਆ ਸਾਰੇ, ਜਿਹੜੇ ਸੇਵਾ ਕਰ ਰਹੇ ਆ ਸੇਵਾ ਕਰ ਰਹੇ ਆ। ਲੋ ਜੀ, ਬੁੜੀਆਂ ਵੀ ਆ ਗਈਆਂ ਸਾਰੀਆਂ ਇੱਧਰ ਕਥਾ ਸੁਣ ਕੇ। ਤੇ ਹੁਣ ਪਹਿਲਾਂ ਪਾਠੀਆਂ ਨੂੰ ਲੰਗਰ ਛਕਾਇਆ ਜਾਊਗਾ, ਫਿਰ ਸਾਰੇ ਆਪਣੇ ਘਰਾਂ ਦੇ ਛਕਣਗੇ ਤੇ ਸਵੇਰੇ ਜਲੇਬੀਆਂ ਫੇਰ ਵਰਤਣਗੀਆਂ। ਅੱਜ ਆਪਣੇ ਚਾਚੇ ਕਿਆਂ ਨੇ ਜਲੇਬੀਆਂ ਉਹ ਕਰੀਆਂ ਸੀ, ਕੱਲ੍ਹ ਨੂੰ ਆਪਣਾ ਕੋਈ ਹੋਰ ਘਰਾਂ ਦੇ ਉਹ ਕਰਨਗੇ, ਬਣਾਉਣਗੇ। ਕੋਈ ਵੀ ਆਪਣੀ ਖੁਸ਼ੀ ਨਾਲ ਕੋਈ ਵੀ ਬਣਾ ਸਕਦਾ ਹੈ ਨਾ, ਉਹਨਾਂ ਨੇ ਆਪਣੀ ਖੁਸ਼ੀ ਨਾਲ ਉਹ ਕਰਿਆ।
ਉਹ ਚਲੋ ਸ਼ੁਰੂ ਕਰ ਦੋ।
ਫਲੈਕਸ ਬਾਹਲੀ ਜਲਦੀ ਲਵਾਤੀ,
ਕਰ ਜਾ ਪੁੱਛ ਲਈਏ ਕੈਟਰਾ ਦੀ ਨਾ
ਹੈਂ
ਬਾਹਲੀ ਜਲਦੀ ਲਵਾਤੀ। ਮੈਂ ਕਿਹਾ
ਚਾਚੇ ਦੀ ਫੋਟੋ ਸਾਰਿਆਂ ਨਾਲ ਮੂਹਰੇ ਲਾਈ ਆ ਦੇਖ,
ਉਹ ਪਾ ਦੋ ਸਟੋਰੀਆਂ ਪਾ ਦੋ।
ਸੋਹਣੀ ਐ ਹੈਂ ਰਮਨ, ਸੋਹਣੀ ਐ।
ਹਾਂ ਪੂਰੀ ਘੈਂਟ।
ਤੇ ਲਓ ਜੀ, ਬਣ ਗਈਆਂ ਨਾ ਰੌਣਕਾਂ ਅੱਜ। ਕੱਲ ਆਪਣੇ ਇਕੱਲੇ ਘਰ ਘਰ ਸੀ, ਅੱਜ ਸਾਰੇ ਰਿਸ਼ਤੇਦਾਰ ਵੀ ਜਿਹੜੇ ਜਿਹੜੇ ਆਉਂਦੇ ਹੁੰਦੇ ਆ ਸਾਰੇ ਆ ਗਏ ਨੇ। ਆਹ ਦੇਖੋ ਬੱਚੇ ਪਾਰਟੀ, ਕਿੰਨੀ ਬੱਚਾ ਪਾਰਟੀ ਆ। ਉਹ ਬੱਚਾ ਪਾਰਟੀ ਇੱਧਰ ਆਓ।
ਹੈਲੋ, YouTube ਤੇ ਪਾ ਦਿਓ ਵੀਰੇ।
ਹਾਂ ਪਾਵਾਂਗੇ। ਅੱਜ ਵਾਲਾ ਵਲੌਗ ਦੇਖਿਆ ਸੀ ਮੇਰਾ? ਦੇਖਿਆ ਸੀ?
ਅਸੀਂ ਫੋਨ ਨਹੀਂ ਚੱਕਿਆ ਅੱਜ।
ਕਿਉਂ?
ਕੱਲ ਵੀ ਨਹੀਂ ਚੱਕਿਆ, ਅੱਜ ਵੀ ਨਹੀਂ ਚੱਕਿਆ।
ਮੈਂ ਕੱਲ ਨੂੰ ਦੇਖਿਓ ਫਿਰ ਘਰੇ ਬਹਿ ਕੇ।
ਠੀਕ ਹੈ।
ਸਾਰੇ ਇਹਨੂੰ ਦੇਖੀ ਜਾਂਦੇ ਆ। ਹੈਂ ਹੋਰ ਹੁਣ
ਆ ਵੀ ਵਲੌਗ ਪਾਉਂਗੇ? ਆਪਾਂ ਤਾਂ ਇੰਨਾ ਬੋਲਦੇ।
ਤੇ ਲਓ ਜੀ,
ਸਾਨੂੰ ਜ਼ਰੂਰ ਪਾਇਓ, ਅਸੀਂ ਫੇਮਸ ਹੋਣੇ ਚਾਹੀਦੇ ਆ।
ਹੈਂ?
ਹੈਲੋ
ਸਾਰੇ ਬੋਰਡ ਕੰਨੀ ਦੇਖਣ ਲੱਗ ਗਏ। ਹੈਂ ਲਓ ਜੀ, ਆਪਾਂ ਤਾਂ ਛਕ ਲਿਆ ਲੰਗਰ। ਜਵਾਕਾਂ ਨੂੰ ਲਿਆਉਣੇ ਆ ਭਾਲ ਕੇ, ਜਵਾਕ ਨਹੀਂ ਪਤਾ ਕਿੱਧਰ ਭੱਜ ਜਾਂਦੇ ਆ। ਇੱਧਰ ਤਾਰਾਂ ਨੇ, ਕਈ ਵਾਰ ਕਰੰਟ ਕਰੰਟ ਆ ਜਾਂਦਾ ਹਨਾ, ਮਤਲਬ ਵੀ ਪਾਈਪਾਂ ਨੇ ਜਿਹੜੀਆਂ ਲੋਹੇ ਦੀਆਂ ਨੇ। ਜਵਾਕ ਤਾਰਾਂ ਵੀ ਥੱਲੋਂ ਦੀ ਕਈ ਲੰਘਦੀਆਂ ਨੇ, ਕਈ ਵਾਰ ਪੈਰ ਪੂਰ ਚ ਫਸ ਜੇ ਜਵਾਕ ਦੇ ਔਖੇ ਹੋ ਜਾਂਦਾ, ਛੋਟੇ ਜਵਾਕ ਨੇ ਸਾਰੇ। ਦੇਖੋ ਜੀ ਪਾਟੀ ਸਾਹਿਬ ਤਾਂ ਲੱਗ ਗਏ ਆਪਣੇ ਜਗ੍ਹਾ ਤੇ।
ਆਪਣੇ ਵਾਲੇ ਨਹੀਂ ਆ ਚੜਨਗੇ ਹੁਣ ਟਰਾਲੀ 'ਚ ਇੱਕ ਗੱਡੀ ਦੇ।
ਹਾਂਜੀ ਮਿੱਤਰੋ, ਇੱਥੇ ਨਾ ਆਪਾਂ ਭੂਆ ਜੀ ਹੋਰੇ ਕਹਿੰਦੇ ਸਾਡਾ ਵੀ ਬਲੌਗ ਬਣਾਓ, ਲੰਗਰ ਬਣਾਈ ਜਾਂਦੇ ਸੀਗੇ। ਅਤੇ ਇੱਥੇ ਮੈਂ ਕਾਹਲੀ ਕਾਹਲੀ ਦੇ ਵਿੱਚ ਮਾਈਕ ਔਨ ਕਰਨੇ ਭੁੱਲ ਗਿਆ ਅਤੇ ਆਵਾਜ਼ ਹੋ ਗਈ ਬੰਦ, ਅਤੇ ਉਸ ਕਰਕੇ ਆਪਾਂ ਇਹ ਆਵਾਜ਼ ਆਪਾਂ ਬਾਅਦ ਦੇ ਵਿੱਚ ਰਿਕਾਰਡ ਕਰ ਰਹੇ ਹਾਂ ਹੈ ਨਾ। ਅਤੇ ਵਧੀਆ ਹਾਸੇ ਖੇਡੀ ਜਾਂਦੇ ਆ ਸਾਰੇ, ਬਹੁਤ ਵਧੀਆ, ਬਹੁਤ ਵਧੀਆ ਦਿਨ ਲੰਘਿਆ ਅੱਜ ਹੈ ਨਾ। ਅਤੇ ਰਿਸ਼ਤੇਦਾਰ ਜਿੰਨੇ ਵੀ ਆਪਣੇ ਮਤਲਬ ਵੀ ਕੁੜੀਆਂ ਨੇ, ਭੂਆ ਜੀ ਹੋਰੇ ਨੇ, ਸਾਰੇ ਜਿਹੜੇ ਹਰ ਸਾਲ ਆਉਂਦੇ ਆ ਹੈ ਨਾ, ਸਾਰੇ ਆ ਗਏ ਸੀਗੇ। ਅਤੇ ਤੁਸੀਂ ਵੀ ਦੇਖੀਆਂ ਜਿੰਨੀਆਂ ਰੌਣਕਾਂ ਅੱਜ ਲੱਗੀਆਂ, ਪਹਿਲਾਂ 2 ਦਿਨ ਨਹੀਂ ਲੱਗੀਆਂ ਹੈ ਨਾ। ਅਤੇ ਵੈਸੇ ਤਾਂ ਆਪਣਾ 2 ਦਿਨ ਆਪਣੇ ਅਕਾਲੀ ਪਰਿਵਾਰ ਦੇ ਸਾਰੇ ਹੁੰਦੇ ਆ ਹੈ ਨਾ, ਅਤੇ ਅੱਜ ਦੂਜੇ ਦਿਨ ਸਾਰੇ ਰਿਸ਼ਤੇਦਾਰ ਆ ਜਾਂਦੇ ਆ, ਇਸ ਕਰਕੇ ਵਧੀਆ ਜੀਅ ਲੱਗਿਆ ਹੈ ਨਾ ਸਾਰਾ। ਆਹ ਦੇਖੋ ਭੂਆ ਜੀ ਦੇ ਕੁੜੀਆਂ ਨੇ ਅਤੇ ਭੂਆ ਜੀ ਹੋਰੇ ਸਾਰੇ ਉਹ ਬਣਾਈ ਜਾਂਦੇ ਨੇ, ਰੋਟੀਆਂ ਬਣਾਈ ਜਾਂਦੇ ਨੇ। ਬਾਕੀ ਸਾਰਿਆਂ ਨੇ ਲੰਗਰ ਛਕ ਲਿਆ ਸੀਗਾ ਅਤੇ ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ। ਇੱਧਰ ਬਾਬੇ ਹੋਰੇ ਬਣਾਈ ਜਾਂਦੇ ਨੇ ਪਾਠੀਆਂ ਵਾਸਤੇ ਚਾਹ। ਪਾਠੀਆਂ ਨੇ ਰੋਲ 'ਤੇ ਬੈਠਣਾ ਸੀ ਹੈ ਨਾ, ਜਿਨ੍ਹਾਂ ਦੀ ਵਾਰੀ ਹੁੰਦੀ ਆ ਉਨੀ ਕੁ ਚਾਹ ਬਣਾ ਦਿੰਦੇ ਉਹਨਾਂ ਵਾਸਤੇ ਹੈ ਨਾ, ਇੱਕ ਜਾਣੇ ਵਾਸਤੇ। ਇੱਕ ਬੰਦਾ ਉੱਠਦਾ ਹੁੰਦਾ, ਇੱਕ ਬੰਦੇ ਨੇ ਬੈਠਣਾ ਹੁੰਦਾ ਰੋਲ 'ਤੇ, ਅਤੇ ਉਸ ਕਰਕੇ ਫਿਰ ਉਹਨਾਂ ਦੀ ਚਾਹ ਬਣਾ ਕੇ 5 ਕੁ ਮਿੰਟ ਪਹਿਲਾਂ ਰੱਖ ਲੈਂਦੇ ਹਾਂ।
ਤੇ ਦੁੱਧ 'ਚ ਪੱਤੀ ਪਾ ਲੈਂਦੇ ਮਤਲਬ, ਤੇ ਫਿਰ ਉਹਨਾਂ ਨੂੰ ਰੋਲ 'ਤੇ ਬੈਠਣ ਵਾਸਤੇ ਜਾਇਆ ਜਾਂਦਾ ਹੈ ਨਾ। ਤੇ ਬਾਕੀ ਇੱਥੇ ਸਾਰੇ ਬੈਠੇ ਗੱਲਾਂ ਬਾਤਾਂ ਕਰੀ ਜਾਂਦੇ ਸੀਗੇ। ਆਪਾਂ ਕਿਹਾ ਸੀ ਕਿ ਵੀ ਚਲੋ ਆਪਾਂ ਤੜਕੇ ਸੁਨੇਹਾ ਆ ਜਾਂਗੇ ਹੈ ਨਾ। ਬੁੜੀਆਂ ਤੁਹਾਨੂੰ ਪਤਾ ਮਸਾਂ ਤਾਂ ਗੱਲਾਂ ਮਿਲਦੀਆਂ ਨੇ, ਇਹਨਾਂ ਦੀਆਂ ਗੱਲਾਂ ਕਰਨ ਨੂੰ ਮੌਕਾ ਮਿਲਦਾ ਬੁੜੀਆਂ ਨੂੰ। ਤੇ ਸਾਰੇ ਵਧੀਆ ਗੱਲਾਂ ਬਾਤਾਂ ਕਰੀ ਜਾਂਦੇ, ਬਹੁਤ ਵਧੀਆ ਜੀਅ ਲੱਗਿਆ ਹੈ ਨਾ। ਤੁਸੀਂ ਵੀ ਦੇਖਿਓ ਆਪਣੇ ਬਲੌਗ ਅੱਗੇ, ਬਹੁਤ ਸੋਹਣੇ ਸੋਹਣੇ ਬਲੌਗ ਆਉਣੇ ਆ। ਤੇ ਬਾਕੀ ਅੱਗੇ ਤੁਸੀਂ ਵੀ ਕਰੋ enjoy vlog. ਦੇਖੋ ਬੱਚੇ ਖੇਡੀ ਜਾਂਦੇ। ਕੀ ਖੇਡਦੇ ਹੋ ਇਹ? ਕੀ ਖੇਡਦੇ ਹੋ? ਹੈਂ? ਬੱਚੇ ਖੇਡੀ ਜਾਂਦੇ ਆ ਤੇ ਸਾਰੇ ਫ੍ਰੀ ਹੋ ਕੇ ਬਹਿ ਗਏ, ਹੁਣ ਗੱਲਾਂ ਬਾਤਾਂ ਮਾਰੀ ਜਾਂਦੇ ਨੇ ਸਾਰੇ। ਮੈਂ ਤਾਂ ਕਿਹਾ ਚਲੋ ਵੀ ਤੜਕੇ ਸੁਨੇਹਾ ਆ ਜਾਂਗੇ ਹਨਾ। ਟਾਈਮ ਹੋ ਗਿਆ ਸ਼ਾਇਦ 8:30 9 ਦਾ ਟਾਈਮ ਹੋਊਗਾ। ਤੇ ਬਾਬਾ ਵੀ ਖੜਾ ਹੋ ਗਿਆ, ਕਹਿੰਦਾ ਚਲੋ ਵੀ ਸੰਗਤੋਂ ਟਰੈਕਟਰ ਤੇ ਲੈ ਕੇ ਜਾਊ ਬਾਬਾ, ਸਾਰਿਆਂ ਨੂੰ ਗੇੜਾ ਲਾਊਗਾ। ਲਓ ਜੀ ਹੋ ਗਏ ਖੜੇ ਸਾਰੇ, ਚਲੋ ਵੀ ਚੱਲੀਏ ਆਪਾਂ ਵੀ।
ਬੱਲੇ
ਬੱਲੇ।
ਮਾਮਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ।
ਮਾਮਾ ਲੱਗਦਾ ਤੇਰਾ, ਮੈਂ ਚਾਚੂ ਲੱਗਦਾ। ਚਲੋ ਵੀ ਚੱਲੀਏ।
ਮੰਮੀ, ਤੁਸੀਂ ਕਾਹਤੇ ਆਓਗੇ?
ਤੇ
ਮੈਂ ਵੀ ਟਰੈਕਟਰ ਤੇ।
ਨਾ ਪੁੱਤ ਨਹੀਂ, ਟਰੈਕਟਰ ਤੇ ਚੌੜ ਕਰੋਗੇ ਤੁਸੀਂ? ਨਹੀਂ ਕਹਿਤਾ ਨਾ। ਲਓ ਜੀ ਚੱਲੇ ਹੁਣ ਆਪਾਂ ਘਰੇ, ਤੜਕੇ ਸੁਨੇਹਾ ਆ ਜਾਂਗੇ। ਸਾਰੇ ਟਰਾਲੀ ਤੇ ਜਾਣਗੇ ਜਿੰਨੇ ਕ ਆਪਣੇ ਘਰ ਘਰ ਦੇ। ਚੱਲ ਗੱਡੀ 'ਚ ਬਹਿ ਕੇ ਦੇਖਦੇ ਆ, ਜੇ ਕੋਈ ਵਧਿਆ ਘਟਿਆ ਤਾਂ ਆਪਾਂ ਵੀ ਟਰਾਲੀ 'ਚ ਚੜਾ ਦਾਂਗੇ ਸਾਰਿਆਂ ਨੂੰ, ਜੇ ਇੱਕ ਅੱਧੇ ਨੂੰ। ਤੇ ਦੇਖੋ ਸਾਧਨ ਤਾਂ ਬਹੁਤ ਖੜੇ ਆ, ਚਲੋ ਬਾਹਰ ਵਾਲਿਆਂ ਦੀ ਭਕਾਈ ਕਾਹਨੂੰ ਕਰਾਉਣੀ ਆ ਹਨਾ, ਉਸ ਕਰਕੇ ਵੀ ਜਿੰਨੇ ਕੁ ਟਰੈਕਟਰ ਤੇ ਬਹਿੰਦੇ ਆ ਜਾਂ ਆਪਣੀ ਗੱਡੀ 'ਚ ਬਹਿੰਦੇ ਆ। ਤੇ ਦੇਖਦੇ ਆ, ਨਹੀਂ ਆਪਾਂ ਜੇ ਵਧਿਆ ਘਟਿਆ ਕੋਈ ਟਰਾਲੀ 'ਚ ਚੜਾ ਦਾਂਗੇ, ਉੱਧਰ ਹੀ ਜਾਊਗਾ ਟਰੈਕਟਰ ਵੀ ਸਾਰਾ ਉਤਾਰ ਕੇ ਘਰੇ, ਘਰੋਂ ਘਰੀ ਉਤਾਰ ਕੇ ਫੇਰ ਜਾਣਗੇ ਸਾਰਿਆਂ ਨੂੰ। ਦੇਖੋ ਲਾਗੇ ਚੜਨ ਸਾਰੇ ਜਵਾਕ ਜੱਲੇ ਜੇ। ਚੱਲ ਬੈਠੋ ਤੁਸੀਂ ਤਾਂ ਬੈਠੋ।
ਲਓ ਜੀ, ਚੜ੍ਹ ਗਏ ਨੇ ਸਾਰੇ। ਕੋਈ ਮੋਟਰਸਾਈਕਲ ਤੇ ਜਾ ਰਿਹਾ ਹੈ, ਕੋਈ ਟਰੈਕਟਰ ਤੇ ਜਾ ਰਿਹਾ, ਕੋਈ ਕਾਸੇ ਤੇ। ਚੱਲੀਏ ਆਪਾਂ ਵੀ? ਤੇ ਨਾ ਪੁੱਤ, ਅੰਮ੍ਰਿਤ ਵੀ ਟਰੈਕਟਰ ਤੇ ਚੜ੍ਹ ਗਈ। ਹੋਰ ਅੱਛਾ, ਚਲੋ ਅੰਮ੍ਰਿਤ ਬੈਠੋ। ਇਹ ਆਪਣੀ ਸਿਸਟਰ ਹੈ ਜੀ। ਚੱਲ ਬਹਿ ਜਾਓ ਅੰਮ੍ਰਿਤ। ਚਲੋ ਵੀ ਆਪਾਂ ਵੀ ਚੱਲਦੇ ਹਾਂ ਹੁਣ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਇੱਕ ਵਾਰੀ ਨਿਗਾਹ ਮਰਵਾ ਦਿੰਦੇ, ਦੇਖੋ ਸਾਰੇ ਚਲੇ ਗਏ ਨੇ, ਸੇਵਾਦਾਰ ਰਹਿ ਗਏ ਇਕੱਲੇ ਤੇ ਉਹ ਰਹਿਣਗੇ ਉਰੇ। ਬਾਕੀ ਆਪਾਂ ਬਲੌਗ ਦਾ ਕਰਦੇ ਹਾਂ ਐਂਡ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।